ਸਤਿ ਸ਼੍ਰੀ ਅਕਾਲ ਜੀ, ਇੰਡੀਆ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਅੱਜ ਛੋਟਾ ਵੀਰ ਫੇਰ ਇੱਕ ਵਾਰੀ ਛੋਟੇ ਵੀਰ ਨੇ ਜਨਮ ਲਿੱਤਾ ਹੈਗਾ। ਤਾਂ ਮਾਤਾ ਚਰਨ ਕੌਰ ਨੇ ਅੱਜ ਜਿਹੜਾ ਕਿ ਇੱਕ ਛੋਟੇ ਬੱਚੇ ਨੂੰ ਜਨਮ ਦਿੱਤਾ ਹੈ, ਤਾਂ ਗੱਲਬਾਤ ਕਰਾਂਗੇ ਅੰਦਰ। ਇਹ ਜਿਹੜਾ ਕਿ ਨਿੱਜੀ ਹਸਪੀਟਲ ਬਠਿੰਡਾ ਵਿੱਚ ਸਵੇਰੇ 5 ਵਜੇ ਜਿਹੜਾ ਕਿ ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਨੂੰ ਜਿਹੜਾ ਕਿ ਮਾਤਾ ਚਰਨ ਕੌਰ ਵੱਲੋਂ ਜਨਮ ਦਿੱਤਾ ਗਿਆ। ਤਾਂ ਸਾਡੇ ਨਾਲ ਇੱਥੇ ਸਟਾਫ ਦੇ ਮੈਂਬਰ, ਤੁਸੀਂ ਦੇਖ ਰਹੇ ਹੋ ਕਿੰਨਾ ਖੁਸ਼ੀ ਦਾ ਮਾਹੌਲ, ਵੱਡੇ ਚਿਹਰੇ ਜਿਹੜੇ ਕਿ ਹਸਪੀਟਲ 'ਚ ਆਏ ਨੇ, ਲੋਕ ਵਧਾਈਆਂ ਦੇ ਰਹੇ ਨੇ। ਪੂਰਾ ਵਰਲਡ 'ਚ ਜਿਹੜਾ ਕਿ ਸੋਸ਼ਲ ਮੀਡੀਆ ਰਾਹੀਂ ਲੋਕਾਂ ਵੱਲੋਂ ਵਧਾਈ ਦਿੱਤੀ ਜਾ ਰਹੀ ਹੈ। ਤਾਂ ਸਾਡੇ ਨਾਲ ਸਟਾਫ ਦੇ ਮੈਂਬਰ ਜੁੜੇ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ? ਕਿਸ ਤਰ੍ਹਾਂ ਦੀ ਦੇਖਦੇ ਹੋ ਖੁਸ਼ੀ ਹੈਗੀ ਤੁਹਾਡੇ ਹਸਪੀਟਲ 'ਚ ਅੱਜ?
ਸਰ, ਮੇਰਾ ਨਾਮ ਰਾਣੀ ਹੈ ਜੀ ਅਤੇ ਮੈਂ ਡਾਕਟਰ ਜਿੰਦਲ ਅਸਿਸਟੈਂਟ ਹਾਂ ਜੀ।
ਹੂੰ ਹੂੰ
ਮੈਨੂੰ 15 ਸਾਲ ਹੋ ਗਏ ਜੀ ਇੱਥੇ ਜੀ।
ਹੂੰ
ਬਹੁਤ ਖੁਸ਼ੀ ਹੈ ਜੀ ਸਾਨੂੰ ਇੱਥੇ।
ਇਸ ਤਰ੍ਹਾਂ ਦੀ ਜਿਵੇਂ ਕਿ ਡਿਲੀਵਰੀ ਕੀਤੀ, ਤਾਂ ਉਸ ਤੋਂ ਬਾਅਦ ਕਿਵੇਂ ਤੁਹਾਨੂੰ ਖੁਸ਼ੀ ਕਿੰਨੀ ਕੁ ਹੋਈ?
ਜੀ। ਬਹੁਤ ਜ਼ਿਆਦਾ ਖੁਸ਼ੀ ਹੈ ਸਰ, ਬਾਕੀ ਸਾਰਿਆਂ ਨੂੰ ਹੀ ਹੈ ਜੀ।
ਦੁਬਾਰੇ
ਹਾਂਜੀ ਹਾਂਜੀ, ਬਿਲਕੁਲ ਜੀ।
ਸਿੱਧੂ ਨੇ ਜਨਮ ਲੈ ਲਿਆ। ਤਾਂ ਕਿਸ ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਕੋਲ ਪਹਿਲਾਂ ਇਸ ਤਰ੍ਹਾਂ ਦਾ ਪੇਸ਼ੈਂਟ ਆਇਆ ਕਦੇ?
ਨਹੀਂ ਸਰ, ਫਸਟ ਟਾਈਮ ਹੀ ਆਇਆ ਵੈਸੇ। ਹਾਂ, ਵੈਸੇ ਸੈਲੀਬ੍ਰਿਟੀਜ਼ ਆਉਂਦੇ ਬਟ ਇੱਦਾਂ ਦੇ ਤੇ ਫਸਟ ਟਾਈਮ ਹੀ ਆਏ ਸੀ।
ਫਸਟ ਟਾਈਮ ਆਇਆ।
ਹਾਂਜੀ।
ਬੱਚਾ ਤੇ ਮਾਤਾ ਜੀ ਕਿਸ ਤਰ੍ਹਾਂ ਹੈ?
ਬਿਲਕੁਲ ਓਕੇ ਨੇ ਸਰ, ਓਕੇ ਨੇ ਜੀ।
ਤੰਦਰੁਸਤ ਨੇ?
ਜੀ, ਓਕੇ।
ਪਰਿਵਾਰ ਚੋਂ ਸਾਰੇ ਹੀ ਆਏ ਹੋਣਗੇ ਉਹਨਾਂ ਦੇ?
ਜੀ ਜੀ ਜੀ, ਹਾਂਜੀ।
ਤਾਂ ਵੱਡੇ ਚਿਹਰੇ ਵੀ ਆਏ ਹੋਣਗੇ, ਕੋਈ ਨੇਤਾ?
ਆਏ ਨੇ ਸਰ, ਜਿਵੇਂ ਜਿਵੇਂ ਤੁਹਾਨੂੰ ਪਤਾ ਇਹਨਾਂ ਦੇ ਸੀਗੇ, ਆਈ ਜਾਂਦੇ ਨੇ। ਹਾਂਜੀ।
ਤੇ ਕਿੰਨੀ ਕੁ ਟੀਮ ਲੱਗੀ ਸੀ ਇਹਨੂੰ ਜਦੋਂ ਆਪਰੇਸ਼ਨ ਹੋਇਆਗਾ?
10-12 ਸਟਾਫ ਸੀਗਾ, ਕਾਫੀ ਸਟਾਫ ਸੀਗਾ। ਹਾਂਜੀ।
ਕਿੰਨੇ ਵਜੇ ਦੇ ਕਰੀਬ ਲੈ ਕੇ ਆਏ ਸੀ ਮਾਤਾ ਜੀ?
ਮਾਰਨਿੰਗ 6 ਕੁ ਵਜੇ I think, 5-6 ਵਜੇ ਦਾ ਟਾਈਮ ਸੀ ਜੀ।
ਹਾਂ, ਤਾਂ ਬਿਲਕੁਲ ਜੀ ਬਿਲਕੁਲ, ਸਟਾਫ ਦੇ ਦੇਖੋ ਤੁਸੀਂ ਕਿੰਨਾ ਖੁਸ਼ੀ ਜ਼ਾਹਿਰ ਹੋ ਰਹੀ ਹੈ ਕਿ ਲੋਕ ਵੱਡੇ ਵੱਡੇ ਜਿਹੜੇ ਕਿ ਚਿਹਰੇ, MLA ਦਾ MC ਵੱਖ-ਵੱਖ ਸ਼ਹਿਰਾਂ ਚੋਂ ਜਿਹੜੇ ਕਿ ਵੱਖ-ਵੱਖ ਵਾਰਡਾਂ ਚੋਂ ਆ ਰਹੇ ਨੇਗੇ, ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਮਿਲ ਕੇ ਵਧਾਈ ਦੇ ਰਹੇ ਨੇ। ਕੀ ਨਾਮ ਹੈ ਤੁਹਾਡਾ?
ਲਖਵੀਰ ਸਿੰਘ ਜੀ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਹਾਂਜੀ, ਹੋ ਗਏ 3-4 ਸਾਲ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ? ਕਿੰਨੀ ਖੁਸ਼ੀ ਹੋ ਰਹੀ ਹੈ ਅੱਜ ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਆਇਆ ਹੈਗਾ?
ਬਹੁਤ ਖੁਸ਼ੀ ਹੋਈ ਜੀ।
ਤਾਂ ਕਿੰਨੇ ਕੁ ਜਿਹੜੇ ਕਿ ਮਿਲਣਸਾਰ ਆ ਰਹੇ ਨੇ ਉਹਨਾਂ ਨੂੰ?
ਬਹੁਤ ਜ਼ਿਆਦਾ ਲੋਕ ਆ ਰਹੇ, ਦੂਰੋਂ ਦੂਰੋਂ ਆਈ ਜਾਂਦੇ ਆ ਜੀ।
ਕਦੇ ਪਹਿਲਾਂ ਹੋਇਆ ਇਸ ਤਰ੍ਹਾਂ ਹਸਪੀਟਲ 'ਚ ਇੰਨਾ ਰਸ਼?
ਨਹੀਂ ਨਹੀਂ, ਇੱਦਾਂ ਨਹੀਂ ਹੋਇਆ ਜੀ ਪਹਿਲਾਂ ਬਹੁਤ।
ਹਾਂ, ਜਨਮ ਲਿੱਤਾ ਹੋਇਆ ਇਸ ਤਰ੍ਹਾਂ ਦਾ ਜਿਵੇਂ ਕੋਈ ਆਪਰੇਸ਼ਨ ਜਿਵੇਂ?
ਨਹੀਂ ਨਹੀਂ, ਬਹੁਤ ਜ਼ਿਆਦਾ ਖੁਸ਼ੀ ਹੋਈ।
ਤਾਂ ਕਿਸ ਤਰ੍ਹਾਂ ਲੱਗ ਰਿਹਾ ਹੈਗਾ ਤੁਹਾਨੂੰ? ਮੂੰਹ ਮਿੱਠਾ ਕਰਾਇਆ ਹੈਗਾ, ਤੁਸੀਂ ਮਿਲੇ ਉਹਨਾਂ ਦੇ ਪਿਤਾ ਜੀ ਨੂੰ?
ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਮਿਲਦੇ ਇੱਥੇ ਹੀ ਸੀਗੇ ਕਾਫੀ ਦਿਨਾਂ ਦੇ ਤੋਂ।
ਵੱਡੇ ਚਿਹਰੇ ਵੀ ਆਏ ਹੋਣਗੇ।
ਹਾਂਜੀ ਹਾਂਜੀ, ਆਈ ਜਾਂਦੇ ਆ ਜੀ।
ਤਾਂ ਦੁਬਾਰਾ ਤੋਂ ਸੁਣ ਜਿਹੜੇ ਕਿ ਇਹਨਾਂ ਦੇ ਗੀਤ ਗਾਏ ਸੀ, ਤਾਂ ਉਸ ਤੋਂ ਲੱਗਦਾ ਵੀ ਸਿੱਧੂ ਮੂਸੇਵਾਲੇ ਦੁਬਾਰੇ ਇਸ ਤਰ੍ਹਾਂ ਦਾ ਗੀਤ ਆਉਣਗੇ ਦੁਬਾਰੇ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਤਾਂ ਬਿਲਕੁਲ ਜੀ ਬਿਲਕੁਲ, ਸਾਡੇ ਨਾਲ ਹੋਰ ਵੀ ਮੌਜੂਦ ਨੇ। ਭਾਜੀ, ਕਿਵੇਂ ਲੱਗਦਾ ਜੀ ਤੁਹਾਨੂੰ ਅੱਜ?
ਬਾਈ ਜੀ, ਬਹੁਤ ਵਧੀਆ ਮਾਹੌਲ ਲੱਗ ਰਿਹਾ, ਬਹੁਤ ਦੁਨੀਆ ਤੇ ਬਹੁਤ ਵੱਡੀ ਚੀਜ਼ ਵਾਪਸ ਆਈ ਹੈ, ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਬਹੁਤ ਸਬਰੀ ਦਾ ਇੰਤਜ਼ਾਰ ਸੀ ਲੋਕਾਂ ਨੂੰ, ਅੱਜ ਕਲੀਅਰ ਹੋ ਚੁੱਕਿਆ।
ਹੂੰ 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 ਕਿੱਥੋਂ ਆਏ ਤੁਸੀਂ?
ਮੈਂ ਬਠਿੰਡਾ ਤੋਂ ਆਇਆ, ਮੈਂ ਮੂਸੇ ਪਿੰਡ ਵੀ ਗਿਆ ਸਪੈਸ਼ਲ।
ਹਾਂ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੁੰਡਾ?
ਮੈਂ ਅੱਜ ਵੀ ਸਵੇਰੇ ਪਤਾ ਲੱਗਿਆ ਮੈਨੂੰ, ਬਸ ਨਹੀਂ ਰਹਿ ਗਿਆ, ਮੈਂ ਕੰਮ ਕਾਰ ਛੱਡ ਕੇ ਮਿਲਣ ਆਇਆ।
ਸਿੱਧੂ ਮੂਸੇਵਾਲੇ ਪਿਤਾ ਜੀ ਬਲਕੌਰ ਸਿੰਘ ਜੀ ਨੂੰ ਮਿਲਣ ਆ ਰਹੇ ਨੇ, ਤਾਂ ਦੇਖਿਆ ਜਾ ਕਿ ਕਿੰਨਾ ਕੀ ਖੁਸ਼ੀ ਦਾ ਜਿਹੜਾ ਕਿ ਇਸ ਹਸਪੀਟਲ 'ਚ ਪਹਿਲਾਂ ਦੱਸਿਆ ਹੈ ਕਿ ਇਸ ਤਰ੍ਹਾਂ ਦੀ ਰੌਣਕ ਨਹੀਂ ਹੋਏਗੀ। ਤਾਂ ਤੁਸੀਂ ਦੇਖਦੇ ਰਹੋ ਇੰਡੀਆ ਨਿਊਜ਼, ਮੈਂ ਕਪਿਲ ਸ਼ਰਮਾ ਵਿਸ਼ੇਸ਼।